ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਅਮਰੀਕਾ ਦੇ ਬਾਰਡਰ ਤੇ ਪ੍ਰਵਾਸੀਆਂ ਨਾਲ ਅਨਹੋਣੀ, ਟਰੰਪ ਦੇ ਇਮੀਗ੍ਰੇਸ਼ਨ ਛਾਪਿਆਂ ਦੇ ਡਰੋਂ ਸੁਰੱਖਿਅਤ ਟਿਕਾਣੇ ਤਲਾਸ਼ ਰਹੇ ਸਨ ਪ੍ਰਵਾਸੀ। ਇਮੀਗ੍ਰੇਸ਼ਨ ਤੇ ਸਖਤ ਹੱਦਾਂ ਲਾਉਣਾ ਚਾਹੁੰਦੇ ਨੇ ਪੀਅਰ ਪੋਲੀਏਵ, ਕਿਹਾ ਕੈਨੇਡਾ ਦੇ ਵਿੱਚ ਲੋਕਾਂ ਨੂੰ ਕੱਢਣ ਦੀ ਜ਼ਿਆਦਾ ਲੋੜ। ਸੀਐਮਐਚਸੀ ਨੇ ਰਿਪੋਰਟ ਕੀਤੀ ਪੇਸ਼, ਕੈਨੇਡਾ ਦੇ ਵਿੱਚ ਘੱਟ ਮੰਗੇ ਜਾਣ ਵਾਲੇ ਕਿਰਾਏ 'ਚ ਇਮੀਗ੍ਰੇਸ਼ਨ ਸੀਮਾਵਾਂ ਪਾ ਰਹੀਆਂ ਯੋਗਦਾਨ। ਡਿਪਲੋਮੈਟ ਯੂਨੀਅਨਜ਼ ਅਤੇ ਸਾਬਕਾ ਰਾਜਦੂਤ ਓਟਵਾ ਨੂੰ ਲੈ ਕੇ ਵੱਡੇ ਆਦੇਸ਼, ਵਿਦੇਸ਼ੀ ਸੇਵਾ ਦੇ ਵਿੱਚ ਯੋਜਨਾਬੱਧ ਕਟੌਤੀਆਂ ਬਾਰੇ ਚਿੰਤਤ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਅਮਰੀਕਾ ਤੇ ਬਾਰਡਰ ਤੇ ਪ੍ਰਵਾਸੀਆਂ ਦੇ ਨਾਲ ਇੱਕ ਅਨਹੋਣੀ ਵਾਪਰੀ ਹੈ। ਟਰੰਪ ਦੇ ਇਮੀਗ੍ਰੇਸ਼ਨ ਛਾਪਿਆਂ ਦੇ ਡਰੋਂ ਸੁਰੱਖਿਅਤ ਟਿਕਾਣੇ ਤਲਾਸ਼ ਰਹੇ ਸੀ ਇਹ ਪ੍ਰਵਾਸੀ ਅਤੇ ਇਹਨਾਂ ਪ੍ਰਵਾਸੀਆਂ ਦੇ ਨਾਲ ਕੈਨੇਡਾ ਦੇ ਵਿੱਚ ਇੱਕ ਭਾਣਾ ਵਰਤ ਗਿਆ ਹੈ। ਸ਼ਰਾਬੀ ਏਜੰਟ ਨੇ ਸਾਹਮਣੇ ਤੋਂ ਆ ਰਹੇ ਐਸਯੂਵੀ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਬਹੁਤ ਸਾਰੇ ਪ੍ਰਵਾਸੀ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਕਿਊਬੇਕ ਸੂਬੇ 'ਚ ਵਾਪਰਿਆ ਹੈ ਅਤੇ ਗੱਡੀ ਦੇ ਵਿੱਚ ਤੁੰਨੇ ਪ੍ਰਵਾਸੀਆਂ 'ਚੋਂ ਘੱਟੋ-ਘੱਟ ਚਾਰ ਜਣੇ ਜ਼ਖਮੀ ਹੋ ਗਏ ਨੇ। ਮੌਂਟਰੀਅਲ ਤੋਂ ਪੈਂਹਠ ਕਿਲੋਮੀਟਰ ਦੱਖਣ ਵੱਲ ਹੈਮਿੰਗਫੋਰਡ ਦੇ ਇੱਕ ਇੰਟਰਸੈਕਸ਼ਨ ਤੇ ਇਹ ਹਾਦਸਾ ਵਾਪਰਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਪ੍ਰਵਾਸੀਆਂ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ। ਉਧਰ ਗੱਡੀ ਦੇ ਵਿੱਚ ਤੁੰਨੇ ਪ੍ਰਵਾਸੀਆਂ ਦੀ ਗਿਣਤੀ ਬਾਰੇ ਵੀ ਵੱਖੋ ਵੱਖਰੇ ਅੰਕੜੇ ਸਾਹਮਣੇ ਆ ਰਹੇ ਨੇ। ਮੌਕੇ ਤੇ ਪੁੱਜੇ ਐਮਰਜੈਂਸੀ ਕਾਮਿਆਂ ਵੱਲੋਂ ਪਹਿਲਾਂ ਦਸ ਜਣਿਆਂ ਦਾ ਜ਼ਿਕਰ ਕੀਤਾ ਗਿਆ, ਪਰ ਕੁਝ ਦੇਰ ਮਗਰੋਂ ਅੰਕੜਾ ਬਾਰਾਂ ਦੱਸਿਆ ਜਾ ਰਿਹਾ ਸੀ। ਆਰਸੀਐਮਪੀ ਨੇ ਗੈਰਕਾਨੂੰਨੀ ਪ੍ਰਵਾਸੀਆਂ ਦੇ ਅਮਰੀਕਾ ਤੋਂ ਆਉਣ ਬਾਰੇ ਤਸਦੀਕ ਕਰ ਦਿੱਤੀ, ਪਰ ਇਹ ਪਤਾ ਨਹੀਂ ਲੱਗ ਸਕਿਆ ਕਿ ਇਹ ਕਦੋਂ ਦਾਖਲ ਹੋਏ। ਪੁਲਿਸ ਵੱਲੋਂ ਅੜਤਾਲੀ ਸਾਲ ਦੇ ਅਮਰੀਕਨ ਨੂੰ ਗ੍ਰਿਫਤਾਰ ਕਰਦਿਆਂ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਦੋਸ਼ ਆਇਦ ਕੀਤੇ ਗਏ ਨੇ। ਇੱਥੇ ਦੱਸਣਾ ਬਣਦਾ ਹੈ ਕਿ ਡੋਨਾਲਡ ਟਰੰਪ ਦੇ ਸੱਤਾ 'ਚ ਆਉਣ ਤੋਂ ਪਹਿਲਾਂ ਕੈਨੇਡਾ ਤੋਂ ਅਮਰੀਕਾ ਵੱਲ ਜਾਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਲੱਖਾਂ 'ਚ ਹੁੰਦੀ ਸੀ ਤੇ ਦੋ ਹਜ਼ਾਰ ਤੇਈ ਦੌਰਾਨ ਕਸਟਮਜ਼ ਐਂਡ ਬਾਰਡਰ ਪੈਟਰੋਲ ਵਾਲਿਆਂ ਨੇ ਇੱਕ ਲੱਖ ਨੱਬੇ ਹਜ਼ਾਰ ਤੋਂ ਵੱਧ ਪ੍ਰਵਾਸੀਆਂ ਨੂੰ ਬਾਰਡਰ ਤੇ ਰੋਕਿਆ। ਨਿਊਯਾਰਕ, ਵਰਮੌਂਟ ਅਤੇ ਨਿਊ ਹੈਂਪਸ਼ਾਇਰ ਦੇ ਨਾਲ ਲੱਗਦੇ ਕੈਨੇਡਾ ਦੇ ਸਵੈਂਟਨ ਸੈਕਟਰ ਦਾ ਚੌਵੀ ਹਜ਼ਾਰ ਵਰਗ ਮੀਲ ਇਲਾਕਾ ਪ੍ਰਵਾਸੀਆਂ ਦੇ ਅਮਰੀਕਾ ਦਾਖਲ ਹੋਣ ਦਾ ਬਿਹਤਰੀਨ ਰਾਹ ਮੰਨਿਆ ਜਾਂਦਾ ਸੀ, ਪਰ ਹੁਣ ਇਸੇ ਰਸਤੇ ਅਮਰੀਕਾ ਤੋਂ ਕੈਨੇਡਾ ਆਉਣ ਵਾਲਿਆਂ ਦੀ ਭੀੜ ਵਧਦੀ ਜਾ ਰਹੀ ਹੈ। ਮਾਈਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਦੇ ਵਿਸ਼ਲੇਸ਼ਕ ਕੋਲਿਨ ਪੁਟਜ਼ਲ ਦਾ ਕਹਿਣਾ ਹੈ ਕਿ ਬਿਨਾਂ ਸ਼ੱਕ ਪ੍ਰਵਾਸੀਆਂ ਦੀ ਆਮਦ 'ਚ ਵਾਧਾ ਹੋ ਰਿਹਾ ਹੈ, ਪਰ ਹਾਲਾਤ ਬੇਕਾਬੂ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਇਸ ਦੇ ਉਲਟ ਇਮੀਗ੍ਰੇਸ਼ਨ ਵਿਰੋਧੀਆਂ ਦਾ ਕਹਿਣਾ ਹੈ ਕਿ ਇਹ ਰੁਝਾਨ ਕੈਨੇਡਾ ਵਾਸਤੇ ਖਤਰਨਾਕ ਸਾਬਤ ਹੋ ਸਕਦਾ ਹੈ ਤੇ ਇਸ ਨੂੰ ਜਲਦ ਤੋਂ ਜਲਦ ਠੱਲ ਪਾਉਣੀ ਹੋਵੇਗੀ। ਕੈਨੇਡਾ ਦੇ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਦੇ ਅੰਕੜਿਆਂ ਦੀ ਮਿਸਾਲ ਪੇਸ਼ ਕਰਦਿਆਂ ਉਹਨਾਂ ਕਿਹਾ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਿਰਫ ਇੱਕ ਸੌ ਦਸ ਮੈਕਸੀਕਨ ਨਾਗਰਿਕਾਂ ਨੇ ਕੈਨੇਡਾ 'ਚ ਅਸਾਈਲਮ ਦਾ ਦਾਅਵਾ ਕੀਤਾ, ਪਰ ਦੋ ਹਜ਼ਾਰ ਤੇਈ 'ਚ ਇਹ ਅੰਕੜਾ ਚੌਵੀ ਹਜ਼ਾਰ ਤੱਕ ਪਹੁੰਚ ਗਿਆ ਹੈ। ਇਸ ਵਾਰ ਸਿਰਫ ਮੈਕਸੀਕਨ ਨਾਗਰਿਕ ਕੈਨੇਡਾ ਵੱਲ ਨਹੀਂ ਆ ਰਹੇ, ਸਗੋਂ ਇਹ ਵੱਖ-ਵੱਖ ਮੁਲਕਾਂ ਨਾਲ ਸੰਬੰਧਿਤ ਪ੍ਰਵਾਸੀ ਨੇ ਤੇ ਢੁਕਵੀਂ ਕਾਰਵਾਈ ਨਾ ਕੀਤੀ ਗਈ ਤਾਂ ਪਨਾਹ ਦੇ ਦਾਅਵਿਆਂ ਦਾ ਅੰਕੜਾ ਦਸ ਲੱਖ ਤੋਂ ਟੱਪ ਸਕਦਾ ਹੈ।
ਤੇ ਉਧਰ ਇਮੀਗ੍ਰੇਸ਼ਨ ਤੇ ਸਖਤ ਹੱਦਾਂ ਲਗਾਉਣਾ ਚਾਹੁੰਦੇ ਨੇ ਪੀਅਰ ਪੋਲੀਏਵ। ਇੱਕ ਵਾਰ ਫੇਰ ਤੋਂ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਇਮੀਗ੍ਰੇਸ਼ਨ ਅਤੇ ਪ੍ਰਵਾਸੀਆਂ ਦੇ ਉੱਤੇ ਚਰਚਾ ਛੇੜ ਲਈ ਹੈ। ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਦਾਖਲ ਹੋ ਰਹੇ ਲੋਕਾਂ ਨਾਲੋਂ ਇੱਥੇ ਜਾਣ ਵਾਲੇ ਲੋਕਾਂ ਦੀ ਗਿਣਤੀ ਜ਼ਿਆਦਾ ਹੋਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਆ ਰਹੇ ਨੇ, ਪਰ ਜਾਣ ਵਾਲਿਆਂ ਦੀ ਗਿਣਤੀ ਓਨੀ ਨਹੀਂ ਹੈ।
ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਇੱਕ ਨਿਊਜ਼ ਕਾਨਫਰੰਸ ਕੀਤੀ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕੈਨੇਡਾ ਦੀ ਇਮੀਗ੍ਰੇਸ਼ਨ ਬਾਰੇ ਆਪਣੇ ਪੱਖ ਨੂੰ ਸਪਸ਼ਟ ਕੀਤਾ ਕਿ ਉਹ ਪ੍ਰਵਾਸ ਤੇ ਸਖਤ ਕੈਪ ਲਗਾਉਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਕੈਨੇਡਾ 'ਚ ਦਾਖਲ ਹੋ ਰਹੇ ਲੋਕਾਂ ਨਾਲੋਂ ਇੱਥੇ ਜਾਣ ਵਾਲੇ ਲੋਕਾਂ ਦੀ ਗਿਣਤੀ ਜ਼ਿਆਦਾ ਹੋਣੀ ਚਾਹੀਦੀ ਹੈ। ਹਾਲਾਂਕਿ ਉਹਨਾਂ ਨੇ ਕੋਈ ਅੰਕੜਾ ਨਹੀਂ ਦਿੱਤਾ। ਪੱਤਰਕਾਰ ਦੇ ਵੱਲੋਂ ਇਹ ਪੁੱਛੇ ਜਾਣ ਤੇ ਕਿ ਆਬਾਦੀ ਵਾਧੇ ਨੂੰ ਨਿਯੰਤਰਿਤ ਕਰਨ ਬਾਰੇ ਉਹਨਾਂ ਦਾ ਕੀ ਮਤਲਬ ਹੈ, ਪੋਲੀਏਵ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਕਿਸ ਚੀਜ਼ ਦੀ ਗੱਲ ਨਹੀਂ ਕਰ ਰਿਹਾ। ਮੈਂ ਕੁਦਰਤੀ ਆਬਾਦੀ ਵਾਧੇ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਕੈਨੇਡਾ ਵਿੱਚ ਇਹ ਲਗਭਗ ਖਤਮ ਹੋ ਚੁੱਕਾ ਹੈ। ਇੱਥੇ ਜਿੰਨੇ ਲੋਕ ਮਰਦੇ ਨੇ, ਲਗਭਗ ਉਹਨਾਂ ਦੀ ਗਿਣਤੀ ਹੀ ਪੈਦਾ ਹੋਣ ਵਾਲਿਆਂ ਦੀ ਹੈ। ਹਾਲ ਹੀ ਦੇ ਅੰਕੜਿਆਂ ਅਨੁਸਾਰ ਤਾਂ ਮੌਤਾਂ ਜਨਮ ਨਾਲੋਂ ਵੀ ਵੱਧ ਸਨ। ਇਸ ਲਈ ਕੈਨੇਡਾ ਦੇ ਵਿੱਚ ਆਬਾਦੀ ਦਾ ਵਾਧਾ ਕੁਦਰਤੀ ਤੌਰ ਤੇ ਨਹੀਂ, ਪਰ ਹੋਰ ਰਸਤੇ ਦੇ ਨਾਲ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਉਹ ਜਿਸ ਬਾਰੇ ਗੱਲ ਕਰ ਰਹੇ ਨੇ, ਉਹ ਇਮੀਗ੍ਰੇਸ਼ਨ ਹੈ, ਖਾਸ ਤੌਰ ਤੇ ਨੈਟ ਇਮੀਗ੍ਰੇਸ਼ਨ। ਪੋਲੀਏਵ ਨੇ ਆਖਿਆ ਹੈ ਕਿ ਇਸ ਸਮੇਂ ਮੁਲਕ ਦੇ ਵਿੱਚ ਲੱਖਾਂ ਲੋਕ ਨੇ ਜਿਨ੍ਹਾਂ ਦੇ ਇਮੀਗ੍ਰੇਸ਼ਨ ਪਰਮਿਟ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਖਤਮ ਹੋ ਜਾਣਗੇ ਤੇ ਉਹਨਾਂ ਦੇ ਵਿੱਚੋਂ ਕਈ ਲੋਕ ਦੇਸ਼ ਛੱਡ ਜਾਣਗੇ। ਉਹਨਾਂ ਆਖਿਆ ਕਿ ਸਾਨੂੰ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਆਉਣ ਵਾਲੇ ਕੁਝ ਸਾਲਾਂ 'ਚ ਜਿੰਨੇ ਲੋਕ ਆ ਰਹੇ ਨੇ, ਉਹਨਾਂ ਨਾਲੋਂ ਵੱਧ ਲੋਕ ਕੈਨੇਡਾ ਛੱਡ ਕੇ ਜਾਣ। ਇਹ ਇਸ ਲਈ ਜ਼ਰੂਰੀ ਹੈ ਤਾਂ ਜੋ ਘਰ, ਹੈਲਥ ਕੇਅਰ ਅਤੇ ਨੌਕਰੀਆਂ ਵਧਦੀਆਂ ਲੋੜਾਂ ਦੇ ਅਨੁਕੂਲ ਹੋ ਸਕਣ। ਪੋਲੀਏਵ ਨੇ ਕਿਹਾ ਕਿ ਲਿਬਰਲ ਸਰਕਾਰ ਦੇ ਦੌਰਾਨ ਹਰ ਸਾਲ ਲਗਭਗ ਇੱਕ ਮਿਲੀਅਨ ਲੋਕਾਂ ਦੀ ਆਬਾਦੀ ਵਧੀ ਹੈ, ਜਦਕਿ ਸਿਰਫ ਦੋ ਲੱਖ ਘਰ ਹੀ ਬਣਾਏ ਗਏ ਨੇ। ਉਹਨਾਂ ਆਖਿਆ ਕਿ ਸਾਡੀ ਜੌਬ ਮਾਰਕੀਟ ਠੱਪ ਪਈ ਹੈ, ਪਰ ਅਸੀਂ ਵਰਕਫੋਰਸ 'ਚ ਨਵੇਂ ਲੋਕਾਂ ਨੂੰ ਲਗਾਤਾਰ ਲਿਆਂਦੇ ਜਾ ਰਹੇ ਹਾਂ। ਸਾਡੇ ਨੌਜਵਾਨ ਬੇਰੁਜ਼ਗਾਰੀ ਦੀ ਇੱਕ ਪੂਰੀ ਪੀੜ੍ਹੀ ਦੀ ਸਭ ਤੋਂ ਉੱਚੀ ਦਰ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਵੱਡੀਆਂ ਕੰਪਨੀਆਂ ਘੱਟ ਤਨਖਾਹਾਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀਆਂ ਦੇ ਰਹੀਆਂ ਨੇ, ਜਿਸ ਕਰਕੇ ਨੌਜਵਾਨਾਂ ਲਈ ਘੱਟ ਮੌਕੇ ਪੈਦਾ ਹੋ ਰਹੇ ਨੇ। ਪੋਲੀਏਵ ਦਾ ਕਹਿਣਾ ਹੈ ਕਿ ਸਾਡੇ ਦੇਸ਼ ਅੰਦਰੋਂ ਵੰਡਿਆ ਹੋਇਆ ਹੈ ਅਤੇ ਅਸੀਂ ਇਸ ਤੇਜ਼ੀ ਦੇ ਨਾਲ ਨਵੇਂ ਲੋਕਾਂ ਨੂੰ ਸ਼ਾਮਿਲ ਨਹੀਂ ਕਰ ਪਾ ਰਹੇ। ਉਹਨਾਂ ਆਖਿਆ ਹੈ ਕਿ ਇਸ ਸਮੱਸਿਆ ਨੂੰ ਠੀਕ ਕਰਨ ਲਈ ਸਾਨੂੰ ਇਮੀਗ੍ਰੇਸ਼ਨ ਉੱਤੇ ਬਹੁਤ ਸਖਤ ਹੱਦਾਂ ਲਾਉਣੀਆਂ ਪੈਣਗੀਆਂ। ਆਉਣ ਵਾਲੇ ਕੁਝ ਸਾਲਾਂ ਲਈ ਇਹ ਜ਼ਰੂਰੀ ਹੋਵੇਗਾ ਕਿ ਕੈਨੇਡਾ 'ਚ ਆਉਣ ਵਾਲੇ ਲੋਕਾਂ ਨਾਲੋਂ ਵੱਧ ਲੋਕ ਇੱਥੋਂ ਜਾ ਰਹੇ ਹੋਣ, ਤਾਂ ਜੋ ਇਸ ਵਾਧੇ ਨਾਲ ਸਹੀ ਤਰੀਕੇ ਨਾਲ ਨਜਿੱਠਿਆ ਜਾ ਸਕੇ। ਪੋਲੀਏਵ ਦਾ ਕਹਿਣਾ ਸੀ ਕਿ ਇਮੀਗ੍ਰੇਸ਼ਨ ਨੀਤੀ ਐਸੇ ਤਰੀਕੇ ਨਾਲ ਬਣਾਈ ਜਾਣੀ ਚਾਹੀਦੀ ਹੈ ਜੋ ਸਹੀ ਕਿਸਮ ਦੇ ਲੋਕਾਂ ਨੂੰ ਸਹੀ ਗਿਣਤੀ 'ਚ ਸੱਦੇ ਤੇ ਇਸ ਦਰਮਿਆਨ ਸਦਾ ਕੈਨੇਡਾ ਤੇ ਕੈਨੇਡੀਅਨਸ ਨੂੰ ਪਹਿਲ ਦਿੱਤੀ ਜਾਵੇ। ਜ਼ਿਕਰ ਖਾਸ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਜਦੋਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਪ੍ਰਵਾਸੀਆਂ ਨੂੰ ਲੈ ਕੇ ਸਵਾਲ ਚੁੱਕੇ ਹੋਣ। ਇਸ ਤੋਂ ਪਹਿਲਾਂ ਵੀ ਕਈ ਵਾਰ ਪੀਅਰ ਪੋਲੀਏਵ ਇਹ ਕਹਿ ਚੁੱਕੇ ਸਨ ਕਿ ਜੇ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਇਮੀਗ੍ਰੇਸ਼ਨ ਦੇ ਵਿੱਚ ਕਟੌਤੀ ਕਰਨਗੇ, ਪ੍ਰਵਾਸੀਆਂ ਦੇ ਵਿੱਚ ਭਾਰੀ ਕਟੌਤੀ ਕਰਨਗੇ।
ਨਾਲ ਹੀ ਉਹ ਹਮੇਸ਼ਾ ਕਹਿ ਚੁੱਕੇ ਨੇ ਕਿ ਜਿਹੜੇ ਪ੍ਰਵਾਸੀ ਕ੍ਰਾਈਮ ਦੇ ਵਿੱਚ ਇਨਵੋਲਵ ਪਾਏ ਜਾਂਦੇ ਨੇ, ਉਹਨਾਂ ਦੇ ਉੱਤੇ ਤਾਂ ਸਖਤ ਕਾਰਵਾਈਆਂ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤੇ ਦੇਸ਼ ਨਿਕਾਲੇ ਵਰਗੀਆਂ ਪ੍ਰਕਿਰਿਆਵਾਂ ਵੀ ਚਲਾਈਆਂ ਜਾਣੀਆਂ ਚਾਹੀਦੀਆਂ ਨੇ। ਹਾਲਾਂਕਿ ਪੋਲੀਏਵ ਨੇ ਕਦੇ ਵੀ ਖੁੱਲ੍ਹ ਕੇ ਨਾ ਤਾਂ ਅੰਕੜੇ ਦੱਸੇ ਤੇ ਨਾ ਹੀ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਸਰਕਾਰ ਦੀ ਯੋਜਨਾ ਕੀ ਸੀ। ਪਰ ਸਮੇਂ-ਸਮੇਂ ਤੇ ਇਹ ਜ਼ਰੂਰ ਵੇਖਿਆ ਗਿਆ ਕਿ ਪੀਅਰ ਪੋਲੀਏਵ ਸਮੇਂ ਦੀ ਸਰਕਾਰ ਨੂੰ ਇਸ ਵਿਸ਼ੇ ਦੇ ਉੱਤੇ ਘੇਰਦੇ ਜ਼ਰੂਰ ਨਜ਼ਰ ਆਏ ਨੇ।
ਉਧਰ ਸੀਐਮਐਚਸੀ ਦਾ ਬਿਆਨ ਸਾਹਮਣੇ ਆਇਆ ਹੈ। ਸੀਐਮਐਚਸੀ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਘੱਟ ਮੰਗੇ ਜਾਣ ਵਾਲੇ ਕਿਰਾਏ ਦੇ ਵਿੱਚ ਇਮੀਗ੍ਰੇਸ਼ਨ ਸੀਮਾਵਾਂ ਯੋਗਦਾਨ ਪਾ ਰਹੀਆਂ ਨੇ, ਯਾਨੀ ਕਿ ਕਿਰਾਏਦਾਰਾਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਪ੍ਰਵਾਸੀ ਇਸ ਦੇ ਵਿੱਚ ਖਾਸ ਤੌਰ ਤੇ ਵੱਡਾ ਯੋਗਦਾਨ ਪਾ ਰਹੇ ਨੇ।
ਨੈਸ਼ਨਲ ਹਾਊਸਿੰਗ ਏਜੰਸੀ ਦੇ ਇੱਕ ਨਵੇਂ ਅਧਿਐਨ ਦੇ ਅਨੁਸਾਰ ਕੈਨੇਡਾ 'ਚ ਵਿਦੇਸ਼ੀ ਵਿਦਿਆਰਥੀਆਂ ਤੇ ਨਵੇਂ ਨਿਵਾਸੀਆਂ ਤੇ ਸੀਮਾਵਾਂ ਨੇ ਵੈਨਕੂਵਰ, ਕੈਲਗਰੀ, ਟੋਰਾਂਟੋ ਤੇ ਹੈਲੀਫੈਕਸ 'ਚ ਕਿਰਾਏ ਦੇ ਘਰਾਂ ਦੀ ਮੰਗ 'ਚ ਕਮੀ ਤੇ ਔਸਤ ਮੰਗਣ ਵਾਲੇ ਕਿਰਾਏ 'ਚ ਕਮੀ ਦਾ ਕਾਰਨ ਬਣਾਇਆ ਹੈ। Canada Mortgage and Housing Corporation ਦੁਆਰਾ ਜਾਰੀ ਕੀਤੀ ਗਈ ਇੱਕ ਰਿਪੋਰਟ 'ਚ ਕਿਹਾ ਗਿਆ ਹੈ ਕਿ ਪਿਛਲੇ ਸਾਲ ਦੌਰਾਨ ਕੰਡੋਜ਼ ਅਤੇ ਕਿਰਾਏ ਰਹਿਤ ਅਪਾਰਟਮੈਂਟਾਂ ਨੂੰ ਮਕਸਦ ਨਿਰਮਿਤ ਕਿਰਾਏ ਵਜੋਂ ਵੀ ਜਾਣਿਆ ਜਾਂਦਾ ਹੈ ਤੇ ਉਸ ਵਿੱਚ ਔਸਤ ਮਾਸਿਕ ਕਿਰਾਇਆ ਦੋ ਫੀਸਦੀ ਤੋਂ ਅੱਠ ਫੀਸਦੀ ਦੇ ਵਿਚਾਲੇ ਡਿੱਗ ਗਿਆ ਹੈ। ਇਹ ਗਿਰਾਵਟ ਬਾਜ਼ਾਰ ਦੇ ਵਿੱਚ ਨਵੇਂ ਕੰਡੋ ਤੇ ਅਪਾਰਟਮੈਂਟ ਇਮਾਰਤਾਂ 'ਚ ਵਾਧੇ ਦੇ ਨਾਲ-ਨਾਲ ਅਸਥਾਈ ਵਿਦੇਸ਼ੀ ਨਿਵਾਸੀਆਂ, ਯਾਨੀ ਕਿ ਵਿਦਿਆਰਥੀਆਂ ਤੇ ਨਵੇਂ ਸਥਾਈ ਨਿਵਾਸੀਆਂ ਤੇ ਸੀਮਾਵਾਂ ਦੇ ਕਾਰਨ ਆਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅਪ੍ਰੈਲ ਤੱਕ ਦੇਸ਼ ਦੀ ਕੁੱਲ ਆਬਾਦੀ ਦਾ ਸੱਤ ਪੁਆਇੰਟ ਇੱਕ ਪਰਸੈਂਟ ਅਸਥਾਈ ਨਿਵਾਸੀ ਸਨ। ਇਹ ਪਿਛਲੇ ਸਾਲ ਅਕਤੂਬਰ 'ਚ ਸੱਤ ਪੁਆਇੰਟ ਚਾਰ ਪਰਸੈਂਟ ਦੇ ਸਿਖਰ ਦੇ ਮੁਕਾਬਲੇ ਤੇ ਹੈ। ਸੀਐਮਐਚਸੀ ਦੀ ਡਿਪਟੀ ਚੀਫ ਇਕਨੋਮਿਸਟ ਤਾਨੀਆ ਬੋਰਾਸਾ ਓਚੋਆ ਨੇ ਕਿਹਾ ਕਿ ਮੰਗ ਪੱਖੋਂ ਇਹ ਸਪਸ਼ਟ ਹੈ ਕਿ ਕਮਜ਼ੋਰ ਹੋਣ ਦੇ ਸੰਕੇਤ ਮਿਲੇ ਨੇ। ਉਹਨਾਂ ਕਿਹਾ ਹੈ ਕਿ ਹੌਲੀ ਆਬਾਦੀ ਵਾਧੇ ਵਾਲੇ ਖੇਤਰਾਂ ਵਿੱਚ ਕਿਰਾਏ ਵਿੱਚ ਭਾਰੀ ਗਿਰਾਵਟ ਆਈ ਹੈ। ਇਸ ਸਾਲ ਦੀ ਪਹਿਲੀ ਤਿਮਾਹੀ 'ਚ ਵੈਨਕੂਵਰ ਦੇ ਵਿੱਚ ਦੋ ਬੈੱਡਰੂਮ ਵਾਲੇ ਅਪਾਰਟਮੈਂਟ ਲਈ ਔਸਤਨ ਮਹੀਨਾਵਾਰ ਕਿਰਾਇਆ ਤਿੰਨ ਹਜ਼ਾਰ ਇੱਕ ਡਾਲਰ ਸੀ, ਜੋ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਨਾਲੋਂ ਚਾਰ ਪੁਆਇੰਟ ਨੌਂ ਪਰਸੈਂਟ ਘੱਟ ਹੈ। ਅਧਿਐਨ ਮੁਤਾਬਿਕ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਤੱਕ ਔਸਤਨ ਮੰਗਿਆ ਕਿਰਾਇਆ ਚਾਰ ਪੁਆਇੰਟ ਪੰਜ ਪਰਸੈਂਟ ਵਧਿਆ ਹੈ। ਕੈਲਗਰੀ 'ਚ ਇਸ ਸਾਲ ਦੀ ਪਹਿਲੀ ਤਿਮਾਹੀ 'ਚ ਔਸਤ ਮੰਗਿਆ ਜਾਣ ਵਾਲਾ ਕਿਰਾਇਆ ਅਠਾਰਾਂ ਸੌ ਬਹੱਤਰ ਡਾਲਰ ਸੀ, ਜੋ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਸਾਢੇ ਤਿੰਨ ਫੀਸਦੀ ਘੱਟ ਹੈ। ਇਹ ਪਿਛਲੇ ਸਾਲ 'ਚ ਸਤਾਰਾਂ ਫੀਸਦੀ ਵਾਧੇ ਦੇ ਮੁਕਾਬਲੇ ਹੈ। ਟੋਰਾਂਟੋ 'ਚ ਇਸ ਸਾਲ ਦੀ ਪਹਿਲੀ ਤਿਮਾਹੀ 'ਚ ਔਸਤ ਮੰਗਿਆ ਕਿਰਾਇਆ ਪੱਚੀ ਸੌ ਬਾਈ ਡਾਲਰ ਸੀ, ਜੋ ਦੋ ਹਜ਼ਾਰ ਚੌਵੀ ਦੀ ਇਸੇ ਹੀ ਮਿਆਦ ਦੇ ਮੁਕਾਬਲੇ ਤਿੰਨ ਪੁਆਇੰਟ ਸੱਤ ਫੀਸਦੀ ਘਟਿਆ ਹੈ। ਇਹ ਪਿਛਲੇ ਸਾਲ ਦੇ ਤਿੰਨ ਪੁਆਇੰਟ ਅੱਠ ਫੀਸਦੀ ਵਾਧੇ ਦੇ ਮੁਕਾਬਲੇ ਹੈ। ਤੇ ਹੈਲੀਫੈਕਸ 'ਚ ਔਸਤ ਮੰਗਿਆ ਕਿਰਾਇਆ ਇੱਕੀ ਸੌ ਇਕਹੱਤਰ ਡਾਲਰ ਸੀ, ਜੋ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਚਾਰ ਪੁਆਇੰਟ ਦੋ ਫੀਸਦੀ ਘੱਟ ਹੈ, ਜੋ ਕਿ ਪਿਛਲੇ ਸਾਲ ਅੱਠ ਪੁਆਇੰਟ ਸੱਤ ਫੀਸਦੀ ਵਾਧਾ ਹੋਇਆ ਸੀ। ਕਿਰਾਏ ਦੇ ਕੰਡੋਜ਼ ਲਈ ਆਮ ਤੌਰ ਤੇ ਵਿਅਕਤੀਗਤ ਨਿਵੇਸ਼ਕਾਂ ਦੀ ਮਲਕੀਅਤ ਹੁੰਦੀ ਹੈ। ਵੈਨਕੂਵਰ ਦੇ ਵਿੱਚ ਦੋ ਬੈੱਡਰੂਮ ਵਾਲੀ ਇਕਾਈ ਲਈ ਔਸਤ ਮੰਗਣ ਵਾਲਾ ਮਾਸਿਕ ਕਿਰਾਇਆ ਚਾਰ ਪੁਆਇੰਟ ਅੱਠ ਫੀਸਦੀ ਘਟਿਆ ਹੈ, ਜਦਕਿ ਪਿਛਲੇ ਸਾਲ ਇੱਕ ਪੁਆਇੰਟ ਦੋ ਫੀਸਦੀ ਦਾ ਵਾਧਾ ਹੋਇਆ ਸੀ। ਕੈਲਗਰੀ 'ਚ ਮੰਗਣ ਵਾਲਾ ਕਿਰਾਇਆ ਤਿੰਨ ਪੁਆਇੰਟ ਛੇ ਫੀਸਦੀ ਘਟਿਆ ਹੈ, ਪਿਛਲੇ ਸਾਲ ਦਸ ਪੁਆਇੰਟ ਸੱਤ ਫੀਸਦੀ ਵਧਿਆ ਸੀ। ਟੋਰਾਂਟੋ 'ਚ ਮੰਗਣ ਵਾਲਾ ਕਿਰਾਇਆ ਇੱਕ ਪੁਆਇੰਟ ਸੱਤ ਫੀਸਦੀ ਘਟਿਆ ਹੈ, ਜਦਕਿ ਪਿਛਲੇ ਸਾਲ ਸਿਫਰ ਪੁਆਇੰਟ ਪੰਜ ਫੀਸਦੀ ਵਾਧਾ ਹੋਇਆ ਸੀ।
ਹੈਲੀਫੈਕਸ ਦੇ ਵਿੱਚ ਇਸ ਸਾਲ ਗਿਰਾਵਟ ਅੱਠ ਪੁਆਇੰਟ ਤਿੰਨ ਫੀਸਦੀ ਸੀ, ਜਦਕਿ ਪਿਛਲੇ ਸਾਲ ਗਿਆਰਾਂ ਪੁਆਇੰਟ ਸੱਤ ਫੀਸਦੀ ਵਾਧਾ ਹੋਇਆ ਸੀ। ਅਧਿਐਨ 'ਚ ਕਿਹਾ ਗਿਆ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਸੀਮਾ ਬ੍ਰਿਟਿਸ਼ ਕੋਲੰਬੀਆ, ਓਂਟਾਰੀਓ ਅਤੇ ਨੋਵਾ ਸਕੋਸ਼ੀਆ 'ਚ ਕਿਰਾਏ ਦੀ ਮੰਗ ਨੂੰ ਪ੍ਰਭਾਵਿਤ ਕਰ ਰਹੀ ਹੈ। ਹਾਲਾਂਕਿ ਸੀ ਐਮ ਐਚ ਸੀ ਨੇ ਓਂਟਾਰੀਓ 'ਚ ਲੰਡਨ, ਕਿੰਗਸਟਨ ਤੇ ਕਿਚਨਰ ਵਰਗੇ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਵੱਡੇ ਅਨੁਪਾਤ ਵਾਲੇ ਸ਼ਹਿਰਾਂ ਲਈ ਡਾਟਾ ਪ੍ਰਦਾਨ ਨਹੀਂ ਕੀਤਾ। ਇਹ ਅਧਿਐਨ ਹਾਊਸਿੰਗ ਏਜੰਸੀ ਅਤੇ ਸਟੈਟਿਸਟਿਕਸ ਕੈਨੇਡਾ ਦੀ ਇੱਕ ਹਾਲੀਆ ਤਿਮਾਹੀ ਰਿਪੋਰਟ ਤੇ ਆਧਾਰਿਤ ਹੈ, ਜੋ ਦੇਸ਼ 'ਚ ਔਸਤ ਮੰਗੇ ਜਾਣ ਵਾਲੇ ਕਿਰਾਏ ਦਾ ਸਰਵੇਖਣ ਕਰਦੀ ਹੈ ਤੇ ਮੌਜੂਦਾ ਕਿਰਾਏ ਦੀਆਂ ਦਰਾਂ ਨੂੰ ਦਰਸਾਉਣ ਲਈ ਤਿਆਰ ਕੀਤੀ ਗਈ ਹੈ। ਸਰਕਾਰ ਦੀਆਂ ਹੋਰ ਕਿਰਾਏ ਦੀਆਂ ਰਿਪੋਰਟਾਂ 'ਚ ਉਹਨਾਂ ਰਿਹਾਇਸ਼ੀ ਇਕਾਈਆਂ ਦੀਆਂ ਦਰਾਂ ਸ਼ਾਮਲ ਨੇ ਜੋ ਪਹਿਲਾਂ ਹੀ ਭਰੀਆਂ ਹੋਈਆਂ ਨੇ, ਜੋ ਕਿਰਾਏ ਦੀ ਮਾਰਕੀਟ ਦੀ ਮੌਜੂਦਾ ਸਥਿਤੀ ਨੂੰ ਵਿਗਾੜਦੀਆਂ ਨੇ।
ਤੇ ਉਧਰ ਡਿਪਲੋਮੈਟ ਯੂਨੀਅਨ ਸਾਬਕਾ ਰਾਜਦੂਤ ਓਟਵਾ ਦੇ ਵੱਲੋਂ ਵਿਦੇਸ਼ੀ ਸੇਵਾ ਦੇ ਵਿੱਚ ਯੋਜਨਾਬੱਧ ਕਟੌਤੀਆਂ ਬਾਰੇ ਚਿੰਤਾ ਜ਼ਾਹਰ ਕੀਤੀ ਗਈ ਹੈ। ਦਰਅਸਲ ਫੈਡਰਲ ਸਰਕਾਰ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਉਹ ਵਿਦੇਸ਼ੀ ਸਰਵਿਸਿਜ਼ ਦੇ ਵਿੱਚ, ਯਾਨੀ ਕਿ ਫੋਰਨ ਸਰਵਿਸਿਜ਼ ਦੇ ਵਿੱਚ ਕੁਝ ਪਲਾਨ ਕਰਕੇ ਕਟੌਤੀਆਂ ਕਰਨਗੇ, ਜਿਸ ਬਾਰੇ ਡਿਪਲੋਮੈਟ ਯੂਨੀਅਨ ਅਤੇ ਸਾਬਕਾ ਰਾਜਦੂਤ ਚਿੰਤਾ ਜ਼ਾਹਰ ਕਰ ਰਹੇ ਨੇ।
ਡਿਪਲੋਮੈਟ ਯੂਨੀਅਨ ਅਤੇ ਸਾਬਕਾ ਰਾਜਦੂਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਵਿਦੇਸ਼ ਸੇਵਾ 'ਚ ਯੋਜਨਾਬੱਧ ਕਟੌਤੀਆਂ ਬਾਰੇ ਚਿੰਤਾਵਾਂ ਜ਼ਾਹਰ ਕਰ ਰਹੇ ਨੇ। ਗਲੋਬਲ ਅਫੇਅਰਜ਼ ਕੈਨੇਡਾ ਵਿਦੇਸ਼ਾਂ 'ਚ ਆਪਣੀ ਮੌਜੂਦਗੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪੈਮ ਇਸਫੈਲਡ, ਵਿਦੇਸ਼ੀ ਸੇਵਾ ਅਧਿਕਾਰੀਆਂ ਦੀ ਪੇਸ਼ੇਵਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਕਿਹਾ ਹੈ ਕਿ ਇਹ ਦਰਦਨਾਕ ਹੋ ਸਕਦਾ ਹੈ। ਵਿੱਤ ਮੰਤਰੀ ਫ੍ਰੈਂਸ਼ਾ ਫਿਲਿਪ ਸ਼ੈਂਪੇਨ ਨੇ ਸੱਤ ਜੁਲਾਈ ਨੂੰ ਮੰਤਰੀਆਂ ਨੂੰ ਪੱਤਰ ਭੇਜੇ। ਇਸ ਪੱਤਰ ਵਿੱਚ ਉਹਨਾਂ ਨੂੰ ਅਗਲੇ ਬਸੰਤ ਤੋਂ ਸ਼ੁਰੂ ਹੋਣ ਵਾਲੇ ਆਪਣੇ ਬਜਟ ਵਿੱਚ ਸਾਢੇ ਸੱਤ ਫੀਸਦੀ ਦੀ ਬਚਤ ਲੱਭਣ ਲਈ ਕਿਹਾ ਗਿਆ ਹੈ। ਪਿਛਲੇ ਹਫ਼ਤੇ ਬਾਅਦ ਦੇ ਵਿੱਚ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਇਸ 'ਚ ਗਲੋਬਲ ਅਫੇਅਰਸ ਕੈਨੇਡਾ ਵੀ ਸ਼ਾਮਿਲ ਹੋਵੇਗਾ। ਦਸ ਜੁਲਾਈ ਨੂੰ ਪੱਤਰਕਾਰਾਂ ਨੂੰ ਆਖਿਆ ਗਿਆ ਹੈ ਕਿ ਇਹਨਾਂ ਐਗਜ਼ਾਮਪਲਸ ਨੂੰ ਲੱਭਣਾ ਜ਼ਰੂਰੀ ਹੈ ਜਿੱਥੇ ਰੈੱਡ ਟੇਪ ਨੂੰ ਕੱਟਿਆ ਜਾ ਸਕਦਾ ਹੈ। ਇਹ ਵੀ ਕਿਹਾ ਗਿਆ ਹੈ ਕਿ ਇਸ ਬਾਰੇ ਅੰਦਾਜ਼ਾ ਨਹੀਂ ਲਗਾਇਆ ਜਾਵੇਗਾ ਕਿ ਉਹ ਕਟੌਤੀਆਂ ਕਿਵੇਂ ਵਿਖਾਈ ਦੇਣਗੀਆਂ। ਇਸਫੈਲਡ ਨੇ ਆਖਿਆ ਹੈ ਕਿ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੇ ਉਹਨਾਂ ਨਾਲ ਇਸ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਕਿ ਵਿਸ਼ਵ ਪੱਧਰ ਤੇ ਕੈਨੇਡਾ ਦੇ ਰੁਖ ਨੂੰ ਹੋਣ ਵਾਲੇ ਨੁਕਸਾਨ ਨੂੰ ਸੀਮਿਤ ਕਰਦਿਆਂ ਹੋਇਆਂ ਬਜਟ ਟੀਚਿਆਂ ਨੂੰ ਕਿਵੇਂ ਪ੍ਰਾਪਤ ਕਰਨਾ ਹੈ। ਇਸ ਦੀ ਬਜਾਏ ਵਿਭਾਗ ਭੂਗੋਲਿਕ ਜ਼ਿੰਮੇਵਾਰੀ ਦੇ ਅਨੁਸਾਰ ਚੀਜ਼ਾਂ ਨੂੰ ਕੱਟਣ ਦੀ ਕੋਸ਼ਿਸ਼ ਕਰ ਸਕਦਾ ਹੈ, ਤਾਂ ਜੋ ਮੁੱਖ ਕਾਰਜਾਂ ਜਾਂ ਉਹਨਾਂ ਚੀਜ਼ਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਜਿਨ੍ਹਾਂ ਤੇ ਕੈਨੇਡੀਅਨ ਨਿਰਭਰ ਕਰਦੇ ਨੇ। ਇਸਫੈਲਡ ਨੇ ਕਿਹਾ ਹੈ ਕਿ ਸਰਕਾਰ ਕੁਝ ਖੇਤਰਾਂ ਨੂੰ ਸੁਚਾਰੂ ਬਣਾ ਸਕਦੀ ਹੈ ਤੇ ਸੁਝਾਅ ਦਿੱਤਾ ਹੈ ਕਿ ਆਟਵਾ ਬਾਹਰੀ ਸਲਾਹਕਾਰਾਂ ਨੂੰ ਭੁਗਤਾਨ ਕਰਨ 'ਚ ਕਟੌਤੀ ਕਰੇ ਤੇ ਕੈਨੇਡਾ ਆਧਾਰਿਤ ਸਟਾਫ ਨੂੰ ਦਫ਼ਤਰੀ ਥਾਵਾਂ ਦੀ ਲੋੜ ਪੈਣ ਦੀ ਬਜਾਏ ਘਰ ਤੋਂ ਕੰਮ ਕਰਨ ਦੀ ਆਗਿਆ ਦੇਵੇ। ਪਰ ਕੁੱਲ ਮਿਲਾ ਕੇ ਉਸਨੇ ਕਿਹਾ ਹੈ ਕਿ ਸਰਕਾਰ ਦਾ ਖਰਚਿਆਂ 'ਚ ਕਟੌਤੀ ਕਰਨ ਦਾ ਇੱਕ ਵਿਰੋਧੀ ਤਰੀਕਾ ਹੈ। ਕੈਨੇਡਾ ਦੇ ਗੱਠਜੋੜਾਂ ਦਾ ਵਿਸਥਾਰ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ ਤੇ ਇੰਡੋ ਪੈਸੀਫਿਕ ਤੇ ਅਫਰੀਕਾ ਰਣਨੀਤੀਆਂ ਨੂੰ ਲਾਗੂ ਕਰਨ ਲਈ ਹੋਰ ਡਿਪਲੋਮੈਟ ਰੱਖਣ ਦੀ ਪਾਲਣਾ ਕੀਤੀ ਜਾ ਰਹੀ ਹੈ।
ਉਸ ਦੀ ਯੂਨੀਅਨ ਪਿਛਲੇ ਹਫ਼ਤੇ ਐਲਾਨੇ ਗਏ ਖਰਚਿਆਂ ਦੇ ਵਿੱਚ ਕਟੌਤੀ ਤੋਂ ਪਹਿਲਾਂ ਇੱਕ ਪ੍ਰਚਾਰ ਮੁਹਿੰਮ ਤੇ ਕੰਮ ਕਰ ਰਹੀ ਹੈ। ਇਹ ਸਪਸ਼ਟ ਸੀ ਕਿ ਕਾਰਨੀ ਵਧੇ ਹੋਏ ਫੌਜੀ ਖਰਚਿਆਂ ਵਰਗੀਆਂ ਚੀਜ਼ਾਂ ਲਈ ਭੁਗਤਾਨ ਕਰਨ ਦੇ ਤਰੀਕੇ ਲੱਭਣਗੇ। ਵੀਡੀਓ ਇਸ਼ਤਿਹਾਰ ਡਿਪਲੋਮੈਟਾਂ ਦੇ ਸੁਰੱਖਿਆ ਤੇ ਵਪਾਰਕ ਲਾਭਾਂ ਤੇ ਕੇਂਦਰਿਤ ਕਰਦੇ ਨੇ, ਜਿਨ੍ਹਾਂ ਨੂੰ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ ਹੈ ਇਸ ਬਾਰੇ ਜਾਣਕਾਰੀ ਹੁੰਦੀ ਹੈ। ਕੈਨੇਡੀਅਨ ਕੰਪਨੀਆਂ ਨੂੰ ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਦੀਆਂ ਕੰਪਨੀਆਂ ਨਾਲ ਸੌਦੇ ਕਰਨ 'ਚ ਮਦਦ ਕਰ ਸਕਦੇ ਨੇ ਤੇ ਟਕਰਾਅ ਨੂੰ ਰੋਕਣ ਦੇ ਤਰੀਕੇ ਲੱਭ ਸਕਦੇ ਨੇ। ਅਮਰੀਕਾ ਵਿਦੇਸ਼ ਵਿਭਾਗ ਤੇਰਾਂ ਸੌ ਤੋਂ ਵੱਧ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਰਿਹਾ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਸਰਕਾਰੀ ਖਰਚਿਆਂ ਵਿੱਚ ਕਟੌਤੀ ਕਰਨਾ ਚਾਹੁੰਦਾ ਹੈ। ਇਹਨਾਂ ਕਟੌਤੀਆਂ ਨੂੰ ਵਿਆਪਕ ਤੌਰ ਤੇ ਵਾਸ਼ਿੰਗਟਨ ਦੇ ਪ੍ਰਭਾਵ ਨੂੰ ਰੋਕਣ ਦੇ ਤੌਰ ਤੇ ਵਿਚਾਰਿਆ ਜਾ ਰਿਹਾ ਹੈ, ਅਜਿਹੇ ਸਮੇਂ ਜਦੋਂ ਬੀਜਿੰਗ ਤੇ ਮਾਸਕੋ ਵਿਸ਼ਵ ਮੰਚ ਤੇ ਆਪਣਾ ਪ੍ਰਭਾਵ ਵਧਾ ਰਹੇ ਨੇ। ਕੈਨੇਡੀਅਨ ਟੈਕਸਪੇਅਰਜ਼ ਫੈਡਰੇਸ਼ਨ ਲੰਮੇ ਸਮੇਂ ਤੋਂ ਕੈਨੇਡਾ ਵੱਲੋਂ ਵਿਦੇਸ਼ੀ ਸਹਾਇਤਾ 'ਚ ਕਟੌਤੀ ਦੀ ਵਕਾਲਤ ਕਰਦੀ ਆ ਰਹੀ ਹੈ ਤੇ ਇੱਕ ਫੰਡ ਦੀ ਆਲੋਚਨਾ ਕਰਦੀ ਰਹੀ ਹੈ, ਜਿਸ ਦੀ ਵਰਤੋਂ ਕੈਨੇਡੀਅਨ ਦੂਤਾਵਾਸ ਸੱਭਿਆਚਾਰਕ ਪ੍ਰੋਗਰਾਮਾਂ ਨੂੰ ਸਮਰਥਨ ਦੇਣ ਲਈ ਕਰ ਸਕਦੇ ਨੇ। ਇਹ ਸਮੂਹ ਕਲਾਕਾਰੀ, ਸ਼ਰਾਬ ਤੇ ਜਿਨਸੀ ਵਿਸ਼ਿਆਂ ਵਾਲੇ ਕਲਾਤਮਕ ਸਮਾਗਮਾਂ ਤੇ ਖਰਚ ਦਾ ਹਵਾਲਾ ਦਿੰਦਾ ਹੈ।
ਤੇ ਉਧਰ ਵਾਈਲਡ ਫਾਇਰ ਨੂੰ ਲੈ ਕੇ ਅਧਿਕਾਰੀਆਂ ਦਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਮੈਨੀਟੋਬਾ ਦੇ ਵਿੱਚ ਹਜ਼ਾਰਾਂ ਹੋਰ ਜੰਗਲੀ ਅੱਗਾਂ ਤੋਂ ਲੋਕ ਪ੍ਰਭਾਵਿਤ ਹੋ ਰਹੇ ਨੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੋੜ ਪੈਣ ਤੇ ਮੈਨੀਟੋਬਾ ਹਜ਼ਾਰਾਂ ਹੋਰ ਜੰਗਲੀ ਅੱਗ ਤੋਂ ਪ੍ਰਭਾਵਿਤ ਲੋਕਾਂ ਨੂੰ ਰੱਖਣ ਲਈ ਤਿਆਰ ਹੈ। ਯਾਨੀ ਕਿ ਬਹੁਤ ਸਾਰੇ ਇਲਾਕੇ ਖਾਲੀ ਕਰਵਾਏ ਜਾ ਰਹੇ ਨੇ ਤੇ ਉਹਨਾਂ ਇਵੈਕੂਈਜ਼ ਨੂੰ ਰੱਖਣ ਵਾਸਤੇ ਮੈਨੀਟੋਬਾ ਵੱਖ-ਵੱਖ ਥਾਵਾਂ ਤੇ ਪ੍ਰਬੰਧ ਵੀ ਕਰ ਰਿਹਾ ਹੈ। ਵਿਨੀਪੈਗ, ਪੋਰਟੇਜ ਲਾ ਪ੍ਰੇਰੀ ਦੇ ਵਿੱਚ ਹੋਰ ਥਾਵਾਂ ਤਿਆਰ ਨੇ, ਜਿੱਥੇ ਅੱਗ ਕਾਰਨ ਬਾਰਾਂ ਹਜ਼ਾਰ ਲੋਕ ਪਹਿਲਾਂ ਹੀ ਇਵੈਕੂਏਟ ਕਰ ਚੁੱਕੇ ਨੇ।
ਹਾਲਾਂਕਿ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਨੇ ਮੈਨੀਟੋਬਾ 'ਚ ਜੰਗਲ ਦੀ ਅੱਗ ਨਾਲ ਲੜਨ ਵਾਲੇ ਅਮਲੇ ਦੀ ਮਦਦ ਕੀਤੀ ਹੈ। ਸੂਬਾਈ ਅਧਿਕਾਰੀ ਹਜੇ ਵੀ ਕਹਿੰਦੇ ਨੇ ਕਿ ਜੇ ਲੋੜ ਪਈ ਤਾਂ ਹਜ਼ਾਰਾਂ ਹੋਰ ਨਿਕਾਸੀ ਲੋਕਾਂ ਨੂੰ ਰੱਖਣ ਲਈ ਤਿਆਰ ਨੇ, ਕਿਉਂਕਿ ਹੁਣ ਸੂਬੇ ਭਰ 'ਚ ਇੱਕ ਸੌ ਬਾਈ ਅੱਗਾਂ ਸਰਗਰਮੀ ਦੇ ਨਾਲ ਬਲ ਰਹੀਆਂ ਨੇ। ਮੈਨੀਟੋਬਾ ਐਮਰਜੈਂਸੀ ਮੈਨੇਜਮੈਂਟ ਆਰਗੇਨਾਈਜੇਸ਼ਨ ਦੀ ਸਹਾਇਕ ਡਿਪਟੀ ਮੰਤਰੀ ਕ੍ਰਿਸਟੀਨ ਸਟੀਵਨਸ ਨੇ ਇੱਕ ਨਿਊਜ਼ ਕਾਨਫਰੰਸ 'ਚ ਆਖਿਆ ਕਿ ਮੈਨੀਟੋਬਾ ਦੇ ਵਿੱਚ ਜੰਗਲ ਦੀ ਅੱਗ ਕਾਰਨ ਲਗਭਗ ਬਾਰਾਂ ਹਜ਼ਾਰ ਲੋਕ ਆਪਣੇ ਘਰਾਂ ਤੋਂ ਬਾਹਰ ਆ ਗਏ ਨੇ। ਇਹਨਾਂ ਦੇ ਵਿੱਚੋਂ ਅੱਧੇ ਤੋਂ ਵੱਧ ਸੂਬੇ ਭਰ ਦੇ ਹੋਟਲਸ ਦੇ ਵਿੱਚ ਠਹਿਰੇ ਹੋਏ ਨੇ। ਇੱਕ ਹਜ਼ਾਰ ਤੋਂ ਵੱਧ ਓਨਟਾਰੀਓ ਦੇ ਹੋਟਲਾਂ ਤੇ ਵਿਨੀਪੈਗ 'ਚ ਇਕੱਠੇ ਹੋਣ ਵਾਲੇ ਆਸਰਾ ਸਥਾਨਾਂ 'ਚ ਰਹਿ ਰਹੇ ਨੇ। ਹਾਲਾਂਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੋਈ ਨਵਾਂ ਨਿਕਾਸੀ ਦਾ ਆਦੇਸ਼ ਨਹੀਂ ਦਿੱਤਾ ਗਿਆ ਹੈ। ਸਟੀਵਨਸ ਨੇ ਕਿਹਾ ਕਿ ਸੂਬੇ 'ਚ ਲੋੜ ਪੈਣ ਤੇ ਪੰਜ ਹਜ਼ਾਰ ਤੋਂ ਵੱਧ ਹੋਰ ਬੈੱਡ ਤਿਆਰ ਨੇ। ਵਿਨੀਪੈਗ ਤੇ ਪੋਰਟੇਜ ਲਾ ਪ੍ਰੇਰੀ ਦੇ ਵਿੱਚ ਸਾਈਟਾਂ ਸਟੈਂਡ ਬਾਈ ਤੇ ਨੇ। ਇਹ ਅਪਡੇਟ ਥਾਮਸਨ ਦੇ ਅਧਿਕਾਰੀਆਂ ਵੱਲੋਂ ਪਿਛਲੇ ਹਫ਼ਤੇ ਦੇ ਅਖੀਰ 'ਚ ਉੱਤਰੀ ਸ਼ਹਿਰ ਦੇ ਲਗਭਗ ਤੇਰਾਂ ਹਜ਼ਾਰ ਨਿਵਾਸੀਆਂ ਨੂੰ ਸੰਭਾਵੀ ਨਿਕਾਸੀ ਲਈ ਤਿਆਰੀ ਕਰਨ ਦੀ ਚੇਤਾਵਨੀ ਦੇਣ ਤੋਂ ਕੁਝ ਦਿਨ ਬਾਅਦ ਆਈ ਹੈ, ਕਿਉਂਕਿ ਭਾਈਚਾਰੇ ਦੇ ਉੱਤਰ ਵਿੱਚ ਇੱਕ ਬੇਕਾਬੂ ਅੱਗ ਲੱਗੀ ਹੋਈ ਹੈ। ਪਰ ਹਾਲ ਹੀ ਦੇ ਵਿੱਚ ਉੱਥੇ ਅੱਗ ਬੁਝਾਉਣ ਦੇ ਯਤਨਾਂ 'ਚ ਮਦਦ ਕਰਨ ਵਾਲੇ ਕੁਝ ਕਾਫੀ ਚੰਗੇ ਮੌਸਮ ਦੇ ਨਾਲ ਅਧਿਕਾਰੀ ਹੁਣ ਅੱਗ ਤੇ ਸ਼ਹਿਰ ਦੇ ਵਿਚਾਲੇ ਸੁਰੱਖਿਆ ਪ੍ਰਬੰਧਾਂ 'ਚ ਕਾਫੀ ਭਰੋਸਾ ਮਹਿਸੂਸ ਕਰਦੇ ਨੇ। ਕੰਜ਼ਰਵੇਸ਼ਨ ਅਫਸਰ ਸਰਵਿਸ ਅਤੇ ਮੈਨੀਟੋਬਾ ਵਾਈਲਡਫਾਇਰ ਸਰਵਿਸ ਦੇ ਸਹਾਇਕ ਡਿਪਟੀ ਮੰਤਰੀ ਕ੍ਰਿਸਟੀਨ ਹੈਵਰਡ ਨੇ ਨਿਊਜ਼ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੰਦਿਆਂ ਕਿਹਾ ਕਿ ਭਾਵੇਂ ਥੌਮਸਨ ਨੂੰ ਖਾਲੀ ਕਰਵਾਉਣ ਦੀ ਯੋਜਨਾ ਬਣਾਈ ਗਈ ਹੈ, ਪਰ ਹੁਣ ਲਈ ਨਿਵਾਸੀ ਜਿਵੇਂ ਕਿ ਨਿਗਰਾਨੀ ਕੀਤੀ ਜਾ ਰਹੀ ਹੈ ਤਾਂ ਇੱਕ ਤਰ੍ਹਾਂ ਨਾਲ ਹੋਲਡਿੰਗ ਪੈਟਰਨ ਦੇ ਵਿੱਚ ਨੇ। ਜੇ ਜੋਖਮ ਆਪਣੇ ਆਪ ਨੂੰ ਇਸ ਤਰੀਕੇ ਨਾਲ ਪੇਸ਼ ਕਰਦਾ ਹੈ, ਇੱਕ ਸਰਗਰਮ ਜਾਂ ਜਲਦੀ ਖਾਲੀ ਕਰਨ ਦੀ ਜ਼ਰੂਰਤ ਹੋਈ ਤਾਂ ਫਿਰ ਫੈਸਲਾ ਲਿਆ ਜਾਵੇਗਾ, ਪਰ ਇਸ ਸਮੇਂ ਉਸ ਸਥਿਤੀ ਦੇ ਵਿੱਚ ਸੂਬਾ ਨਹੀਂ ਹੈ। ਸਰਕਾਰ ਨੇ ਕਿਹਾ ਹੈ ਕਿ ਸੋਮਵਾਰ ਤੱਕ ਇਸ ਅੱਗ ਦੇ ਸੀਜ਼ਨ ਦੇ ਵਿੱਚ ਮੈਨੀਟੋਬਾ 'ਚ ਬਾਰਾਂ ਹਜ਼ਾਰ ਸੱਤ ਸੌ ਛੱਤੀ ਵਰਗ ਕਿਲੋਮੀਟਰ ਸੜ ਚੁੱਕਿਆ ਹੈ, ਜੋ ਕਿ ਸੂਬੇ ਦੇ ਭੂਮੀ ਖੇਤਰ ਦਾ ਦੋ ਪੁਆਇੰਟ ਤਿੰਨ ਫੀਸਦੀ ਹਿੱਸਾ ਬਣਦਾ ਹੈ। ਹੇਵਰਡ ਨੇ ਕਿਹਾ ਹੈ ਕਿ ਫਾਇਰ ਫਾਈਟਰਸ ਨੇ ਭਾਈਚਾਰਿਆਂ ਦੇ ਨੇੜੇ ਲੱਗੀਆਂ ਕਈ ਅੱਗਾਂ ਤੇ ਪ੍ਰਗਤੀ ਕੀਤੀ ਹੈ ਤੇ ਉੱਤਰੀ ਮੈਨੀਟੋਬਾ ਦੇ ਕੁਝ ਹਿੱਸਿਆਂ ਦੇ ਵਿੱਚ ਮੌਸਮ ਨੇ ਉਹਨਾਂ ਦੀ ਮਦਦ ਕੀਤੀ ਹੈ। ਇਸ ਦੇ ਵਿੱਚ ਲੀਫ ਰੈਪਿਡਸ ਅਤੇ ਥੌਮਸਨ ਦੇ ਨੇੜੇ ਦੇ ਖੇਤਰ ਸ਼ਾਮਿਲ ਨੇ। ਉਹਨਾਂ ਆਖਿਆ ਹੈ ਕਿ ਅਮਲੇ ਨੇ ਸਪਲਿਟ ਝੀਲ, ਗਾਰਡਨ ਹਿੱਲ ਅਤੇ ਸਨੋ ਝੀਲ ਦੇ ਭਾਈਚਾਰਿਆਂ ਦੇ ਨੇੜੇ ਅੱਗ ਤੇ ਕੁਝ ਵੀ ਹਮਲਾ ਕੀਤਾ ਹੈ ਅਤੇ ਲਿਨ ਝੀਲ ਅਤੇ ਕ੍ਰਾਸ ਝੀਲ ਦੇ ਆਲੇ ਦੁਆਲੇ ਤੇ ਯਾਰਕ ਲੈਂਡਿੰਗ ਦੇ ਨੇੜੇ ਇੱਕ ਨਵੀਂ ਅੱਗ ਨਾਲ ਲੜ ਰਹੇ ਨੇ। ਪੂਰਬੀ ਮੈਨੀਟੋਬਾ ਦੇ ਨੋਪਿਮਿੰਗ ਪ੍ਰੋਵਿੰਸ਼ੀਅਲ ਪਾਰਕ ਦੇ ਖੇਤਰ ਦੇ ਵਿੱਚ ਲੱਗੀ ਅੱਗ ਬੇਕਾਬੂ ਹੋ ਗਈ ਹੈ, ਜੋ ਉਸ ਖੇਤਰ ਵਿੱਚ ਮੁੱਖ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਹੇਵਰਡ ਨੇ ਕਿਹਾ ਹੈ ਕਿ ਇਹ ਐਟਕਾਕੀ ਪ੍ਰੋਵਿੰਸ਼ੀਅਲ ਪਾਰਕ ਅਤੇ ਓਨਟਾਰੀਓ ਦੇ ਉੱਤਰ ਦੇ ਵਿੱਚ ਸੜ ਰਹੀ ਹੈ। ਹੇਵਰਡ ਨੇ ਇਹ ਵੀ ਕਿਹਾ ਹੈ ਕਿ ਇਸ ਸਾਲ ਹੁਣ ਤੱਕ ਮੈਨੀਟੋਬਾ ਦੇ ਵਿੱਚ ਕੁੱਲ ਦੋ ਸੌ ਸਤਾਨਵੇਂ ਜੰਗਲੀ ਅੱਗਾਂ ਲੱਗ ਚੁੱਕੀਆਂ ਨੇ ਅਤੇ ਸੋਮਵਾਰ ਤੱਕ ਵੀਹ ਸਾਲਾਂ ਦੀ ਔਸਤ ਦੋ ਸੌ ਸਤਾਰਾਂ ਤੋਂ ਵੱਧ ਅੱਗਾਂ ਨੇ। ਸੂਬੇ ਨੂੰ ਮੈਨੀਟੋਬਾ ਤੋਂ ਬਾਹਰੋਂ ਅੱਗ ਬੁਝਾਉਣ ਵਾਲੇ ਤੇ ਘਟਨਾ ਪ੍ਰਬੰਧਨ ਟੀਮਾਂ ਤੋਂ ਵੀ ਮਦਦ ਮਿਲ ਰਹੀ ਹੈ। ਮੈਕਸੀਕੋ ਤੋਂ ਦੋ ਸੌ ਤੋਂ ਵੱਧ, ਮਿਨੀਸੋਟਾ ਤੋਂ ਵੀਹ ਤੋਂ ਵੱਧ, ਨਿਊਜ਼ੀਲੈਂਡ ਤੋਂ ਸੱਤ ਤੇ ਪਾਰਕਸ ਕੈਨੇਡਾ ਤੋਂ ਗਿਆਰਾਂ ਲੋਕ ਅੱਗ ਬੁਝਾਉਣ ਵਾਲੇ ਅਮਲਿਆਂ 'ਚ ਸ਼ਾਮਲ ਹੋ ਰਹੇ ਨੇ। ਹੇਵਰਡ ਦਾ ਕਹਿਣਾ ਹੈ ਕਿ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਹੋਰ ਲੋਕਾਂ ਅਤੇ ਕਿਊਬੈਕ ਤੋਂ ਇੱਕ ਵਾਟਰ ਬੰਬਰ ਸਮੂਹ ਦੇ ਵੀ ਆਉਣ ਦੀ ਉਮੀਦ ਹੈ।
ਤੇ ਦੂਜੇ ਪਾਸੇ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਰਿਪੋਰਟ ਦੇ ਵਿੱਚ ਚਾਈਲਡ ਕੇਅਰ ਨੂੰ ਲੈ ਕੇ ਕੁਝ ਤੱਥ ਪੇਸ਼ ਕੀਤੇ ਗਏ ਨੇ। ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਕਿਫਾਇਤੀ ਬਾਲ ਦੇਖਭਾਲ ਦੇ ਮਾਮਲੇ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੂਜੇ ਸੂਬਿਆਂ ਤੋਂ ਪਿੱਛੇ ਹੈ, ਯਾਨੀ ਕਿ ਅਫੋਰਡੇਬਲ ਚਾਈਲਡ ਕੇਅਰ ਦੀ ਜੇ ਗੱਲ ਹੁੰਦੀ ਹੈ ਤਾਂ ਫਿਰ ਬ੍ਰਿਟਿਸ਼ ਕੋਲੰਬੀਆ ਬਾਕੀ ਸੂਬਿਆਂ ਦੇ ਨਾਲੋਂ ਪਿੱਛੇ ਹੈ, ਕਿਉਂਕਿ ਇੱਥੇ ਹਜੇ ਵੀ ਸਸਤੀ ਚਾਈਲਡ ਕੇਅਰ ਨਹੀਂ ਮਿਲ ਰਹੀ। ਰਿਚਮੰਡ ਤੇ ਸਰੀ ਵਿੱਚ ਦੇਸ਼ ਵਿੱਚ ਸਭ ਤੋਂ ਵੱਧ ਔਸਤ ਬਾਲ ਸੰਭਾਲ ਖਰਚੇ ਹੋ ਰਹੇ ਨੇ।
ਸਰੀ 'ਚ ਰਹਿੰਦੀ ਇੱਕ ਮਾਂ ਵਾਸਤੇ ਦੋ ਸਾਲ ਤੇ ਛੇ ਸਾਲ ਦੇ ਬੱਚਿਆਂ ਦੀ ਦੇਖਭਾਲ ਦਾ ਖਰਚਾ ਲਗਭਗ ਦੋ ਹਜ਼ਾਰ ਡਾਲਰ ਪ੍ਰਤੀ ਮਹੀਨਾ ਹੈ। ਉਹਦਾ ਕਹਿਣਾ ਹੈ ਕਿ ਇਹ ਬਹੁਤ ਨਿਰਾਸ਼ਾਜਨਕ ਤੇ ਹੈਰਾਨੀਜਨਕ ਹੈ ਅਤੇ ਵਾਅਦਾ ਕੀਤੇ ਗਏ ਦਸ ਡਾਲਰ ਪਰ ਡੇ ਵਾਲੇ ਡੇ ਕੇਅਰ ਦੇ ਨੇੜੇ ਤੇੜੇ ਵੀ ਨਹੀਂ ਲੱਗਦਾ, ਜਿਸ ਬਾਰੇ ਐਨਡੀਪੀ ਸਾਲਾਂ ਤੋਂ ਕਹਿ ਰਹੀ ਹੈ। ਉਹਨਾਂ ਨੇ ਤੇ ਉਹਨਾਂ ਦੇ ਪਤੀ ਨੇ ਕਈ ਸਾਲ ਉਹਨਾਂ ਦਸ ਡਾਲਰ ਪਰ ਡੇ ਵਾਲੀਆਂ ਲੋੜੀਂਦੀਆਂ ਥਾਵਾਂ 'ਚੋਂ ਇੱਕ ਦੀ ਭਾਲ ਦੇ ਵਿੱਚ ਕਾਫੀ ਸਮਾਂ ਬਿਤਾਇਆ, ਪਰ ਕੋਈ ਇਹੋ ਜਿਹੀ ਥਾਂ ਨਾ ਲੱਭੀ। ਇਸ ਸਮੇਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਲੱਖ ਸੱਠ ਹਜ਼ਾਰ ਲਾਇਸੈਂਸਸ਼ੁਦਾ ਬਾਲ ਸੰਭਾਲ ਥਾਵਾਂ ਦਾ ਸਿਰਫ ਦਸ ਫੀਸਦੀ ਹਿੱਸਾ ਬਣਦਾ ਹੈ। ਸਰੀ 'ਚ ਰਹਿੰਦੀ ਮਾਂ ਲੀਜ਼ਾ ਕੈਂਪ ਦਾ ਕਹਿਣਾ ਹੈ ਕਿ ਉਹ ਸਰੀ ਸ਼ਹਿਰ 'ਚ ਨਿਰਾਸ਼ਾ ਦੇ ਨਾਲ ਦੇਖਭਾਲ ਦੀਆਂ ਥਾਵਾਂ ਦੀ ਸਮੁੱਚੀ ਘਾਟ ਦਾ ਸਾਹਮਣਾ ਕਰ ਰਹੀ ਹੈ।
ਇਸ ਵਾਸਤੇ ਵੀ ਕਿਉਂਕਿ ਵੈਨਕੂਵਰ ਦੇ ਮੁਕਾਬਲੇ ਸਰੀ 'ਚ ਦਸ ਡਾਲਰ ਪਰ ਡੇ ਦੀਆਂ ਸਾਈਟਾਂ ਦਾ ਅਨੁਪਾਤ ਘੱਟ ਹੈ। ਸਰੀ 'ਚ ਸੱਤ ਸੌ ਸੱਠ ਦਸ ਡਾਲਰ ਪਰ ਡੇ ਬਾਲ ਸੰਭਾਲ ਥਾਵਾਂ ਨੇ, ਜੋ ਕਿ ਵੈਨਕੂਵਰ 'ਚ ਅਠੱਤੀ ਸੌ ਬਣਦੀਆਂ ਨੇ। ਸਰੀ 'ਚ ਦਸ ਡਾਲਰ ਪਰ ਡੇ ਸਾਈਟਾਂ ਚਲਾਉਣ ਵਾਲੀ ਇੱਕ ਗੈਰ ਮੁਨਾਫਾ ਸੰਸਥਾ ਐਲੈਕਸ ਹਾਊਸ ਦੀ ਡਾਇਰੈਕਟਰ ਰੀਆ ਹਬਾਰਡ ਕਹਿੰਦੀ ਹੈ ਕਿ ਇਹ ਅਸਮਾਨਤਾਵਾਂ ਅੰਸ਼ਕ ਤੌਰ ਤੇ ਸਰੀ 'ਚ ਮੁਨਾਫਾ ਕਮਾਉਣ ਵਾਲੇ ਨਿੱਜੀ ਬਾਲ ਸੰਭਾਲ ਕੇਂਦਰਾਂ ਦੀ ਵੱਡੀ ਗਿਣਤੀ ਕਾਰਨ ਹੈ। ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਦਸ ਡਾਲਰ ਪਰ ਡੇ ਸਬਸਿਡੀ ਦੇਣ ਵਿੱਚ ਗੈਰ ਮੁਨਾਫਾ ਸੰਸਥਾਵਾਂ ਨੂੰ ਤਰਜੀਹ ਦਿੱਤੀ ਹੈ। Hubbard Surrey child care task force ਨਾਲ ਗੈਰ ਮੁਨਾਫਾ ਬੱਚਿਆਂ ਦੀ ਦੇਖਭਾਲ ਤੇ ਕੰਮ ਕਰਦੇ ਨੇ। ਸਰੀ 'ਚ ਗੈਰ ਮੁਨਾਫਾ ਸੰਸਥਾਵਾਂ ਨੂੰ ਨਵੇਂ ਬਾਲ ਸੰਭਾਲ ਸਥਾਨ ਸਥਾਪਿਤ ਕਰਨ ਵਿੱਚ ਮਦਦ ਕਰਨ ਲਈ ਹੋਰ ਸਰਕਾਰੀ ਗ੍ਰਾਂਟਾਂ ਦੇਖਣਾ ਚਾਹੁੰਦੇ ਨੇ। ਕੈਂਪ ਦਾ ਕਹਿਣਾ ਹੈ ਕਿ ਉਹ ਨਿਰਾਸ਼ ਨੇ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਪ੍ਰਾਈਵੇਟ ਸੈਂਟਰਾਂ ਨੂੰ ਦਸ ਡਾਲਰ ਪਰ ਡੇ ਸਬਸਿਡੀ ਲਈ ਛੱਡ ਦਿੱਤਾ ਹੈ, ਕਿਉਂਕਿ ਬੱਚੇ ਦੀ ਦੇਖਭਾਲ ਲਈ ਬੇਤਾਬ ਮਾਪੇ ਉਹਨਾਂ ਲਈ ਅਵੇਲੇਬਲ ਪਹਿਲਾਂ ਹੀ ਆਪਸ਼ਨ ਲੈਣਗੇ। Canadian Centre for Policy Alternatives ਦੀ ਇੱਕ ਨਵੀਂ ਰਿਪੋਰਟ 'ਚ ਪਾਇਆ ਗਿਆ ਹੈ ਕਿ ਪੰਜ ਸਾਲ ਪਹਿਲਾਂ ਕਿਫਾਇਤੀ ਬਾਲ ਦੇਖਭਾਲ ਵਿੱਚ ਮੋਹਰੀ ਹੋਣ ਦੇ ਬਾਵਜੂਦ ਬ੍ਰਿਟਿਸ਼ ਕੋਲੰਬੀਆ ਹੁਣ ਦੂਜੇ ਸੂਬਿਆਂ ਤੋਂ ਪਿੱਛੇ ਰਹਿ ਰਿਹਾ ਹੈ। Canadian Centre for Policy Alternatives ਦੇ ਸੀਨੀਅਰ ਅਰਥਸ਼ਾਸਤਰੀ ਡੇਵਿਡ ਮੈਕਡੋਨਲਡ ਨੇ ਕਿਹਾ ਕਿ ਰਿਪੋਰਟ ਦੇ ਸਹਿ ਲੇਖਕ ਵੀ ਨੇ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੂਰੇ ਦੇਸ਼ ਵਿੱਚ ਸਭ ਤੋਂ ਮਾੜਾ ਪ੍ਰਦਰਸ਼ਨ ਕਰਨ ਵਾਲਾ ਸੂਬਾ ਜਾਂ ਖੇਤਰ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ ਕੈਨੇਡਾ ਦੇ ਪੈਂਤੀ ਵੱਡੇ ਸ਼ਹਿਰਾਂ 'ਚੋਂ ਬ੍ਰਿਟਿਸ਼ ਕੋਲੰਬੀਆ ਦੇ ਪੰਜ ਸ਼ਹਿਰਾਂ 'ਚ ਬਾਲ ਸੰਭਾਲ ਫੀਸ ਸਭ ਤੋਂ ਮਹਿੰਗੀ ਹੈ। ਸੂਚੀ ਦੇ ਵਿੱਚ ਸਭ ਤੋਂ ਉੱਪਰ ਰਿਚਮੰਡ ਸੀ, ਜਿਸ ਦੀ ਔਸਤ ਫੀਸ ਛਿਆਲੀ ਡਾਲਰ ਪਰ ਡੇ ਸੀ। ਉਸ ਤੋਂ ਬਾਅਦ ਸਰੀ, ਵੈਨਕੂਵਰ, ਬਰਨਬੀ ਤੇ ਕੈਲੋਨਾ ਆਉਂਦੇ ਨੇ। ਮੈਕਡੋਨਲਡ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਨੇ ਇੱਕ ਦੋ ਪੱਧਰੀ ਪ੍ਰਣਾਲੀ ਬਣਾਈ ਹੈ, ਜਿਸ 'ਚ ਦਸ ਫੀਸਦੀ ਮਾਪੇ ਦਸ ਡਾਲਰ ਪਰ ਡੇ ਬਾਲ ਦੇਖਭਾਲ ਪ੍ਰਾਪਤ ਕਰਦੇ ਨੇ ਤੇ ਦੂਜੇ ਇਸ ਦਾ ਪੰਜ ਗੁਣਾ ਤੱਕ ਭੁਗਤਾਨ ਕਰਦੇ ਨੇ। ਰਿਪੋਰਟ 'ਚ ਪਾਇਆ ਗਿਆ ਹੈ ਕਿ ਉਹ ਛੇ Nunavut, Saskatchewan, Manitoba, Quebec, Prince Edward Island ਤੇ ਨਿਊਫਾਊਂਡਲੈਂਡ ਐਂਡ ਲੈਬਰਾਡੋਰ ਨੇ, ਜਿਨ੍ਹਾਂ ਨੇ ਸਰਕਾਰ ਦੇ ਦੋ ਹਜ਼ਾਰ ਛੱਬੀ ਦੇ ਦਸ ਡਾਲਰ ਪਰ ਡੇ ਦੇ ਬਾਲ ਦੇਖਭਾਲ ਦੇ ਟੀਚੇ ਨੂੰ ਪੂਰਾ ਕੀਤਾ ਹੈ ਜਾਂ ਉਸ 'ਚ ਸੁਧਾਰ ਕੀਤਾ ਹੈ। ਰਿਪੋਰਟ 'ਚ ਪਾਇਆ ਗਿਆ ਹੈ ਕਿ ਜਿਨ੍ਹਾਂ ਸੂਬਿਆਂ 'ਚ ਸਰਕਾਰ ਨੇ ਫੀਸ ਸੀਮਾਵਾਂ ਲਗਾਈਆਂ ਨੇ, ਉੱਥੇ ਬੱਚਿਆਂ ਦੀ ਦੇਖਭਾਲ ਦੀ ਔਸਤ ਲਾਗਤ ਘੱਟ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।